ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ DOABA BULLETIN, ਮੈਂ ਸੁਖਦੇਵ ਲਾਹੌਰੀਆ। ਭੋਗਪੁਰ ਸਰਕਾਰੀ ਸੀਨੀਅਰ ਸੈਕੰਡਰੀ ਸਮਾਰਟ ਸਕੂਲ ਲੜਕੇ ਵਿਖੇ, ਜਿੱਥੇ ਅੱਠਵੀਂ ਕਲਾਸ ਦਾ ਨਤੀਜਾ ਬੜਾ ਸ਼ਾਨਦਾਰ ਹੈ, ਜਿਸ ਵਿੱਚ ਕੁਝ ਬੱਚੇ merit ਲਿਸਟ ਵਿੱਚ ਵੀ ਆਏ ਨੇ। ਇਸ ਸੰਬੰਧ ਵਿੱਚ ਗੱਲਬਾਤ ਕਰਾਂਗੇ ਸਕੂਲ ਪ੍ਰਿੰਸੀਪਲ ਸ਼੍ਰੀਮਤੀ ਸੁਨੀਤਾ ਦੇਵੀ ਦੇ ਨਾਲ।
ਬੋਲੀ। ਇੱਕ ਕਲਿੱਪ ਕੱਟ ਬਸ।
ਹਾਂਜੀ ਮੈਡਮ, ਜਿਹੜਾ ਨਤੀਜਾ ਆਇਆ ਅੱਠਵੀਂ ਕਲਾਸ ਦਾ, ਉਸ ਵਿੱਚ ਕਿੰਨੇ ਬੱਚੇ ਜਿਹੜੇ merit ਲਿਸਟ ਵਿੱਚ ਆਏ?
ਸਰ, ਅ, ਆਪਣਾ ਇੱਥੇ ਇੱਕ ਬੱਚਾ merit ਵਿੱਚ ਆਇਆ ਆ ਤੇ ਇਹ ਬੱਚਾ ਜਿਹੜਾ ਹੈਗਾ ਰਮਨਪ੍ਰੀਤ ਸਿੰਘ, ਇਹ ਦੇ ਨੜਿੰਨਵੇਂ ਪਰਸੈਂਟ ਮਾਰਕਸ ਹੈਗੇ ਆ।
ਹਾਂਜੀ
ਇਹ ਬੱਚਾ ਜਿਹੜਾ ਡਿਸਟ੍ਰਿਕਟ ਵਿੱਚ ਇਹਦੀ ਥਰਡ ਪੋਜੀਸ਼ਨ ਹੈਗੀ ਆ ਤੇ merit ਵਿੱਚ ਇਹਦਾ ਛੇਵਾਂ ਰੈਂਕ ਹੈਗਾ।
ਹਾਂਜੀ ਹਾਂਜੀ।
ਤੇ ਇਸੇ ਤਰ੍ਹਾਂ ਸਾਡਾ ਜਿਹੜਾ ਬੱਚਾ ਇੱਕ ਹੈਗਾ eighth class ਦੇ ਵਿੱਚ ਪ੍ਰਵੇਸ਼ ਬੰਗੜ ਹੈਗਾ, ਉਹਦੇ ਜਿਹੜੇ ਆ ਅਠਾਸੀ ਪਰਸੈਂਟ ਮਾਰਕਸ ਹੈਗੇ ਆ, ਉਹਦੀ ਸੈਕੰਡ ਪੋਜੀਸ਼ਨ ਹੈਗੀ ਆ। ਤੇ ਇਸੇ ਤਰ੍ਹਾਂ ਬੱਚਾ ਨੀਰੂ ਜਿਹੜਾ ਆ, ਉਹਦੇ ਬੱਚੇ ਦੇ ਚੁਰਾਸੀ ਪੁਆਇੰਟ ਤਿੰਨ ਪਰਸੈਂਟ ਮਾਰਕਸ ਆ। ਸਰ, ਇਸ ਸਕੂਲ ਦੇ ਵਿੱਚ ਪਹਿਲੀ ਵਾਰ ਸਾਡੇ ਇਸ ਬੱਚੇ ਨੇ ਜਿਹੜੀ ਆ ਇਹ ਮਾਰਕਾ ਮਾਰਿਆ merit ਦਾ, ਤੇ ਇਹਦੇ ਨਾਲ ਸਾਨੂੰ ਸਾਰੇ ਸਟਾਫ ਨੂੰ ਤੇ ਸਾਨੂੰ ਖੁਦ ਬਹੁਤ ਖੁਸ਼ੀ ਹੋ ਰਹੀ ਆ। ਇਸੇ ਤਰ੍ਹਾਂ ਸਾਡਾ ਜਿਹੜਾ ਟਵੈਲਥ ਦਾ result ਹੈਗਾ, ਟਵੈਲਥ ਦੇ ਵਿੱਚ ਵੀ ਸਾਡੇ ਕ- ਕਾਫੀ ਵਧੀਆ result ਆਇਆ ਆ, ਜਿਹਦੇ ਵਿੱਚ ਸਾਇੰਸ ਸਟਰੀਮ ਦੇ ਵਿੱਚ ਸੌ ਪਰਸੈਂਟ result ਹੈਗਾ ਤੇ ਉਹਦੇ ਵਿੱਚ ਅਰਸ਼ਦੀਪ ਕੌਰ ਕੁੜੀ ਹੈਗੀ ਆ ਲੜਕੀ, ਜਿਹਦੇ ਕਿ ਚੁਰਾਨਵੇਂ ਪੁਆਇੰਟ ਅੱਠ ਪਰਸੈਂਟ ਮਾਰਕਸ ਹੈਗੇ ਆ। ਤਾਂ ਸੈਕੰਡ ਪੋਜੀਸ਼ਨ ਜਿਹੜੀ ਆ ਖੁਸ਼ੀ ਕੁਮਾਰੀ ਆ, ਉਹਦੇ ਬਾਨਵੇਂ ਪੁਆਇੰਟ ਚਾਰ ਪਰਸੈਂਟ ਮਾਰਕਸ ਹੈਗੇ ਆ। ਥਰਡ ਪੋਜੀਸ਼ਨ ਜਿਹੜੀ ਆ ਪ੍ਰਿੰਸ ਆ ਲੜਕਾ, ਉਹਦੇ ਨੱਬੇ ਪੁਆਇੰਟ ਦੋ ਪਰਸੈਂਟ ਮਾਰਕਸ ਆ।
ਹਾਂਜੀ।
ਇਹ ਸਾਡੇ ਸਾਇੰਸ ਸਟਰੀਮ ਦਾ result ਸੀਗਾ। ਤਾਂ ਇਸੇ ਤਰ੍ਹਾਂ ਸਾਡਾ ਜਿਹੜਾ ਆਰਟਸ ਦਾ result ਆ, ਆਰਟਸ ਦੇ ਵਿੱਚ ਵੀ ਵਧੀਆ result ਹੈਗਾ ਤੇ ਜਿਹੜਾ ਬੱਚਾ ਫਸਟ ਹੈਗਾ ਮਨਰਾਜ ਸਿੰਘ, ਉਸ ਬੱਚੇ ਦੇ ਤਿਰਾਸੀ ਪੁਆਇੰਟ ਦੋ ਪਰਸੈਂਟ ਮਾਰਕਸ ਹੈਗੇ ਆ। ਤਾਂ ਸੈਕਿੰਡ ਜਿਹੜਾ ਬੱਚਾ ਹੈ ਨਵਦੀਪ ਸਿੰਘ, ਉਹਦੇ ਅੱਸੀ ਪੁਆਇੰਟ ਅੱਠ ਪਰਸੈਂਟ ਮਾਰਕਸ ਤੇ ਥਰਡ ਪੋਜੀਸ਼ਨ ਜਿਹੜੀ ਆ ਅਠੱਤਰ ਪੁਆਇੰਟ ਦੋ ਪਰਸੈਂਟ ਮਾਰਕਸ ਆ। ਤੇ ਸਾਡਾ ਜਿਹੜਾ ਵੋਕੇਸ਼ਨ ਵਿੰਗ ਹੈਗਾ, ਉਹਦੇ 'ਚ ਵੀ ਮੈਨੂੰ ਇਹ ਤੁਹਾਨੂੰ ਦੱਸਣ 'ਚ ਬਹੁਤ ਖੁਸ਼ੀ ਮਹਿਸੂਸ ਹੋ ਰਹੀ ਆ ਕਿ ਵੋਕੇਸ਼ਨ ਵਿੰਗ ਵੀ ਸਾਡਾ ਸੌ ਪਰਸੈਂਟ ਮਾਰਕਸ ਹੈਗਾ, result ਹੈਗਾ ਉਹਦੇ ਵਿੱਚ। ਉਹਦੇ ਵਿੱਚ ਜਿਹੜਾ ਫਸਟ ਪੋਜੀਸ਼ਨ ਬੱਚਾ ਹੈਗਾ ਰਕੇਸ਼ ਸਿੰਘ, ਉਹਦੇ ਇਕਾਸੀ ਪੁਆਇੰਟ ਛੇ ਪਰਸੈਂਟ ਮਾਰਕਸ ਹੈਗੇ ਆ ਤੇ ਅਸ਼ਵਨੀ ਕੁਮਾਰ ਜਿਹੜਾ ਆ ਉਹਦੇ ਉਨਾਸੀ ਪਰਸੈਂਟ ਮਾਰਕਸ ਆ। ਤਾਂ ਇਸੇ ਤਰ੍ਹਾਂ ਥਰਡ ਪੋਜੀਸ਼ਨ ਜਿਹੜਾ ਆ ਸੱਤਰ ਪੁਆਇੰਟ ਅੱਠ ਪਰਸੈਂਟ ਮਾਰਕਸ ਆ। ਤੇ ਇਹਦੇ ਵਿੱਚ ਮੈਨੂੰ ਇਹ ਦੱਸਣ ਵਿੱਚ ਬਹੁਤ ਖੁਸ਼ੀ ਮਹਿਸੂਸ ਹੋ ਰਹੀ ਆ ਕਿ ਸਾਡੇ ਇਸ ਬੱਚੇ ਰਮਨਪ੍ਰੀਤ ਸਿੰਘ ਨੇ ਸਾਡੇ ਸਾਰੇ ਇਲਾਕੇ ਦਾ, ਡਿਸਟ੍ਰਿਕਟ ਦਾ ਤੇ ਸਾਡੇ ਜਿਹੜਾ ਪੰਜਾਬ ਦਾ ਜਿਹੜਾ ਨਾਮ ਮਾਣ ਮਹਿਸੂਸ ਕਰਾਇਆ ਸਾਨੂੰ ਆਪਣੇ ਆਪ 'ਚ, ਸਾਡੇ ਸਕੂਲ ਨੂੰ।
ਰੋਸ਼ਨ।
ਤੇ ਮੈਂ ਬਹੁਤ ਸਾਰੀ ਵਧਾਈ ਦਿੰਦੀ ਆ ਉਹਦੇ ਪੇਰੈਂਟਸ ਨੂੰ, ਸਾਰੇ ਸਟਾਫ ਨੂੰ, ਸਾਰੇ ਬੱਚਿਆਂ ਨੂੰ, ਤੇ ਕਾਮਨਾ ਕਰਦੀ ਹਾਂ ਕਿ ਇਸੇ ਤਰ੍ਹਾਂ ਜਿਹੜੇ ਆਉਣ ਵਾਲੇ result ਸਾਡੇ ਹੈਗੇ ਆ ਉਹ ਇਸੇ ਤਰ੍ਹਾਂ ਸੌ ਪਰਸੈਂਟ ਆਉਣਗੇ ਤੇ ਬਹੁਤ ਸਾਰੇ ਸਾਡੇ ਬੱਚੇ ਜਿਹੜੇ merit ਵਿੱਚ ਆਉਣਗੇ। Thank you.
ਤੇ ਮੈਡਮ, ਜਿਹੜੇ ਹੋਰ ਬੱਚੇ ਨੇ ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ ਤੁਸੀਂ?
ਹੋਰ ਬੱਚਿਆਂ ਨੂੰ ਮੈਂ ਇਹ ਮੈਸੇਜ ਦੇਣਾ ਚਾਹੁੰਦੀ ਹਾਂ ਕਿ ਬੇਟਾ, ਜਿਹੜਾ ਤੁਸੀਂ ਇਸ ਬੱਚੇ ਦੀ ਮਿਹਨਤ ਨੂੰ ਦੇਖੋ, ਇਹਦੇ ਜਜ਼ਬੇ ਨੂੰ ਦੇਖ ਕੇ ਤੁਸੀਂ ਖੁਦ ਵੀ ਇਹ ਕੋਸ਼ਿਸ਼ ਕਰੋ ਵੀ ਮੈਂ ਇਹ ਕਰ ਸਕਦਾ ਹਾਂ ਜਾਂ ਮੈਂ ਇਹ ਕਰ ਸਕਦੀ ਹਾਂ। ਕਮ ਸੇ ਕਮ ਸੌ ਪਰਸੈਂਟ ਨਹੀਂ ਤਾਂ ਮੈਂ ਅੱਸੀ ਪਰਸੈਂਟ ਤੱਕ ਮੈਂ ਇਹ ਅਚੀਵ ਕਰ ਸਕਦਾ ਹਾਂ। ਸੋ ਮੈਂ ਸਾਰੇ ਬੱਚਿਆਂ ਨੂੰ ਇਹੀ ਸੁਨੇਹਾ ਦੇਣਾ ਚਾਹੁੰਦੀ ਹਾਂ ਕਿ ਤੁਸੀਂ ਜਿਹੜੇ ਸਾਰੇ ਬੱਚੇ ਆ, merit ਵਿੱਚ ਨਹੀਂ ਤੇ ਕਮ ਸੇ ਕਮ ਅਸੀਂ ਉੱਪਰਲੀਆਂ ਪੋਜੀਸ਼ਨ 'ਚ ਆਉਣਾ ਜ਼ਰੂਰ ਸਾਨੂੰ ਚਾਹੀਦਾ ਹੈਗਾ, ਜਿਹਦੇ ਨਾਲ ਦੇਖੋ ਇਹ ਸਾਡੇ ਬੱਚੇ ਜਿਹੜੇ ਆ ਇਹ ਨਿਰਮਾਤਾ ਨੇ ਸਾਡੇ ਰਾਸ਼ਟਰ ਦੇ। ਜੇ ਇਹ ਬੱਚੇ ਚੰਗੇ ਪੜ੍ਹ ਲਿਖ ਜਾਣਗੇ, ਚੰਗੀ ਨੌਲੇਜ ਹੋਏਗੀ, ਇਹਦੇ ਨਾਲ ਸਾਡੇ ਦੇਸ਼ ਵਿੱਚੋਂ, ਸਾਡੇ ਪੰਜਾਬ ਚੋਂ ਨਸ਼ਾ ਮੁਕਤ ਹੋਏਗਾ, ਕਿਉਂਕਿ ਮੈਕਸਿਮਮ ਬੱਚਾ ਜਿਹੜਾ ਹੈਗਾ ਉਹ ਪੜ੍ਹਾਈ ਵਿੱਚ ਲਗਨ 'ਚ ਲੱਗਾ ਹੋਏਗਾ ਤੇ ਅੱਛੀਆਂ ਪੋਜੀਸ਼ਨ ਲੈਣਗੇ, ਇਹਨਾਂ ਨੂੰ ਰੁਜ਼ਗਾਰ ਮਿਲੇਗਾ। ਜਦੋਂ ਰੁਜ਼ਗਾਰ ਮਿਲੇਗਾ ਤੇ ਇਹਦੇ ਵਿੱਚ ਕੋਈ ਉਹ ਨਹੀਂ ਹੈਗਾ ਕਿ ਬੱਚਾ ਜਿਹੜਾ ਹੋਰ ਪਾਸੇ ਜਾਵੇ। ਸੋ ਮੈਨੂੰ ਉਮੀਦ ਆ ਕਿ ਮੇਰੇ ਜਿਹੜੇ ਸਕੂਲ ਦੇ ਬੱਚੇ ਆ ਤੇ ਮੇਰਾ ਜਿਹੜਾ ਸਟਾਫ ਹੈਗਾ ਉਹ ਵੈਸੇ ਮਿਹਨਤ ਬਹੁਤ ਕਰਾ ਰਿਹਾ ਆ ਤੇ ਆਉਣ ਵਾਲੇ ਸਮੇਂ ਵਿੱਚ ਵੀ ਅਸੀਂ ਇਸੇ ਤਰ੍ਹਾਂ ਸਾਰੇ ਜਣੇ ਹੰਭਲਾ ਮਾਰਾਂਗੇ ਤੇ ਆਪਣੇ ਬੱਚਿਆਂ ਨੂੰ ਉੱਚਲੀ ਪੋਜੀਸ਼ਨ ਤੇ ਲੈ ਕੇ ਜਾਵਾਂਗੇ।